ਜਿੱਦਣ ਮੀਂਹ ਸ਼ੁਰੂ ਹੋਏ ਸੀ, ਉਦਣ ਆਪਾਂ ਕਹਿੰਦੇ ਸੀ ਕਿ ਆਹ ਕਮਾਦ ਬਣਾਉਣਾ ਆ, ਤੇ ਉਹ ਵਿੱਚੇ ਰਹਿ ਗਿਆ, ਡਿੱਗ ਪਿਆ ਕਾਫੀ। ਹੁਣ ਦੇਖਦੇ ਆ, ਡਿੱਗਿਆ ਕਮਾਦ ਵਿੱਚੋਂ, ਤੇ ਹੁਣ ਲੇਬਰ ਮਿਲਦੀ ਆ ਤੇ ਇਹਨੂੰ ਬੰਨ੍ਹਦੇ ਆ। ਜਿਨ੍ਹਾਂ ਖੂਹਾਂ ਦੇ ਉੱਤੇ ਖੂਹੀਆਂ ਸੀ ਹੈ ਨਾ, ਜਿੱਦਾਂ ਜਿਨ੍ਹਾਂ ਲੋਕਾਂ ਨੇ ਪੂਰਤੀਆਂ, ਉਹਦਾ ਕੀ ਨੁਕਸਾਨ ਹੋਇਆ, ਆਪਾਂ ਤੁਹਾਨੂੰ ਦਿਖਾਉਂਦੇ ਆ ਇੱਕ ਖੂਹੀ ਆਪਣੀ ਮੋਟਰ ਤੇ ਇੱਕ, ਤੇ ਉਹ ਖੂਹੀ ਦਾ ਫਾਇਦਾ ਕਿੰਨਾ, ਪਾਣੀ ਕਿੰਨੀ ਜਲਦੀ ਰੀਚਾਰਜ ਹੁੰਦਾ ਉਹਦੇ ਵਿੱਚ। ਅੱਜ ਆਏ ਸੀ ਆਪਾਂ ਸੋਨੂ ਭਰਾ ਦੀ ਮੋਟਰ ਤੇ, ਤੇ ਇੱਥੇ ਇਹਨਾਂ ਨੇ ਖੂਹੀ ਸਾਂਭ ਕੇ ਰੱਖੀ ਹੈ। ਤੇ ਖੂਹੀ ਹੋਣੀ ਆ 60-70 ਫੁੱਟ ਕਿ ਨਹੀਂ? ਨਹੀਂ, 60 ਨਹੀਂ ਜ਼ਿਆਦਾ, ਇਹ ਘੱਟ ਹੋਣੀ, 40-50 ਫੁੱਟ ਹੋਣੀ ਆ ਖੂਹੀ। ਤੇ ਐ ਨਾ ਭਰੀ ਪਈ ਆ ਦੇਖੋ। ਇਹਦਾ ਫਾਇਦਾ ਹੀ ਆ, ਇਹਨੇ ਵਾਟਰ ਰੀਚਾਰਜ ਹੀ ਕਰਨਾ। ਤੇ ਅੱਗੇ ਵੀ ਅਸੀਂ ਗੱਲ ਕਰਦੇ ਹੁੰਦੇ ਕਿ ਜਿਹੜੀਆਂ ਖੂਹੀਆਂ ਪੂਰੀਆਂ ਨਾ, ਉਹ ਪੂਰਨੀਆਂ ਨਹੀਂ ਚਾਹੀਦੀਆਂ ਸੀ। ਹਾਂ, ਸੇਫਟੀ ਵਾਸਤੇ ਉਹਨਾਂ ਨੂੰ ਆਪਾਂ ਕਵਰ ਕਰ ਸਕਦੇ ਹਾਂ, ਜਿੱਦਾਂ ਇਹਨਾਂ ਨੇ ਵੀ ਆ ਥੋੜ੍ਹਾ ਜਿਹਾ ਕੱਚਾ ਕੰਮ ਆ, ਪਰ ਆਪਾਂ ਵਧੀਆ ਤਰ੍ਹਾਂ ਖੂਹੀਆਂ ਨੂੰ ਕਵਰ ਜੇ ਕੀਤਾ ਹੁੰਦਾ ਤੇ ਅੱਜ ਤੋਂ 30, 20 ਕੁ ਸਾਲ ਪਹਿਲੋਂ, 15-20 ਸਾਲ ਪਹਿਲੋਂ ਖੂਹੀਆਂ ਸੀਗੀਆਂ ਸਾਡੇ ਦੁਆਬੇ ਏਰੀਏ 'ਚ ਬਹੁਤ ਜ਼ਿਆਦਾ ਸੀ। ਸਾਡੀਆਂ ਜਿੱਦਾਂ ਹੁਣ ਚਾਰ ਪੰਜ ਮੋਟਰਾਂ ਸਾਰੇ ਹੀ ਖੂਹੀਆਂ ਸੀ, ਪਰ ਉਹ ਸਾਰੀਆਂ ਪੂਰਤੀਆਂ। ਪਰ ਹੁਣ ਉਹ ਫੀਲ ਹੁੰਦਾ ਕਿ ਉਹ ਬਹੁਤ ਵੱਡੀ ਗਲਤੀ ਸੀ, ਕਿਉਂਕਿ ਜਿੱਦਾਂ ਹੁਣ ਜ਼ਿਆਦਾ ਮੀਂਹ ਪੈਂਦਾ ਆ, ਚਲੋ ਵਾਟਰ ਦਾ ਓਵਰਫਲੋ ਹੋ ਜਾਂਦਾ, ਵਗ ਜਾਂਦਾ ਪਾਣੀ, ਪਰ ਜੇ ਜਿੱਦਾਂ ਹੁਣ ਇਹ ਖੂਹੀ ਭਰੀ ਆ ਤੇ ਇੱਦਾਂ ਰੀਚਾਰਜ ਵੀ ਹੁੰਦਾ ਪਾਣੀ। ਮੈਨੂੰ ਯਾਦ ਆ ਅੱਗੇ ਡੈਡੀ ਜੀ ਹੋਣੀ ਖੂਹੀਆਂ ਵੀ ਭਰ ਜਾਂਦੀਆਂ ਹੁੰਦੀਆਂ ਜਦੋਂ ਜ਼ਿਆਦਾ ਮੀਂਹ ਹੁੰਦਾ ਸੀ, ਤਾਂ ਕਿਸੇ ਖੇਤ ਦੇ ਖੂੰਜੇ 'ਚ ਜਿੱਥੇ ਜ਼ਿਆਦਾ ਪਾਣੀ, ਪੈਲੀ ਭਾਰੀ ਆ, ਸਾਡੀ ਪਿੰਡ ਵਾਲੀ ਪੈਲੀ ਭਾਰੀ ਆ, ਤੇ ਉੱਥੇ ਇੱਕ ਖੂੰਜੇ 'ਚ ਟੋਆ ਵੀ ਕਢਾਇਆ ਹੁੰਦਾ ਸੀ, ਫਿਰ ਵਾਧੂ ਪਾਣੀ ਉੱਧਰ ਚਲੇ ਜਾਂਦਾ ਹੁੰਦਾ ਸੀ। ਉਹ ਚੀਜ਼ਾਂ ਆਪਾਂ ਥੋੜ੍ਹਾ ਜਿਹਾ ਅਵੋਇਡ ਕਰਤੀਆਂ, ਉਹਦਾ ਕਰਕੇ ਥੋੜ੍ਹਾ ਜਿਹਾ ਸਾਡਾ ਨੁਕਸਾਨ ਵੀ ਹੋਇਆ ਆ। ਸੋ ਇਸ ਕਰਕੇ ਖੂਹੀਆਂ ਜਿਨ੍ਹਾਂ ਦੀਆਂ ਵੀ ਹੈਗੀਆਂ, ਉਹਨਾਂ ਨੂੰ ਤਾਂ ਨਹੀਂ ਪੂਰਨੀਆਂ ਚਾਹੀਦੀਆਂ, ਤੇ ਜਿਨ੍ਹਾਂ ਨੇ ਪੂਰੀਆਂ ਵੀ ਸੀ, ਉਹ ਗਲਤੀ ਹੋਈ ਲੋਕਾਂ ਤੋਂ। ਤੇ ਜੇ ਹੋ ਸਕਦਾ ਤਾਂ ਖੂਹੀਆਂ ਨੂੰ ਆਪਾਂ ਦੁਬਾਰਾ, ਜਿੱਥੇ ਜਿੱਥੇ ਖੂਹੀ ਆ, ਉਹਨੂੰ ਦੁਬਾਰਾ ਟੋਆ ਕੱਢ ਕੇ ਉਹਨੂੰ ਸੇਫਟੀ ਨਾਲ ਢੱਕ ਕੇ ਉਹਦਾ ਫਾਇਦਾ ਲੈ ਸਕਦੇ ਹਾਂ ਆਪਾਂ, ਕਿਉਂਕਿ ਪਾਣੀ ਬਹੁਤ ਜ਼ਿਆਦਾ ਰੀਚਾਰਜ ਹੁੰਦਾ। ਤੇ ਹੁਣ ਤਾਂ ਵੈਸੇ ਵੀ ਜਲ ਥਲ ਹੋਈ ਪਈ ਆ। ਤੇ ਇਹ ਸੋਨੂ ਭਰਾ ਦਾ ਝੋਨਾ ਦੇਖਣ ਆਏ ਸੀ ਅੱਜ, ਤੇ ਇਹ ਵੀ ਨਿਸਰਨ ਲੱਗ ਪਿਆ।
ਕੱਲ੍ਹ ਨੂੰ ਕਹਿੰਦਾ ਸਪਰੇਅ ਕਰਾਉਣੀ ਆ। ਤੇ ਬਾਕੀ ਧੁੱਪ ਨਿਕਲੀ ਮਾੜੀ ਮਾੜੀ, ਸ਼ਾਮ ਦੇ 6 ਵੱਜ ਗਏ। ਆਪਾਂ ਤੁਹਾਨੂੰ ਲਾਈਵ ਹੀ ਦਿਖਾ ਦਿੰਦੇ ਆ ਕਿ ਖੂਹੀ ਦਾ ਕਿੰਨਾ ਫਾਇਦਾ, ਕਿੰਨਾ ਪਾਣੀ ਚੱਕਦੀ ਹੈ ਉਹ। ਆ ਨਾ ਖੇਤ ਵਿੱਚੋਂ ਪਾਣੀ ਜਦੋਂ ਅਸੀਂ ਆਏ ਆ ਤਾਂ ਪਾਣੀ, ਕਿਉਂਕਿ ਖੇਤ ਵਿੱਚ ਜ਼ਿਆਦਾ ਪਾਣੀ ਪੈਣ ਦਿਆ ਸੀ ਖੂਹੀ 'ਚ, ਇੱਥੇ ਕਹੀ ਹੈ ਨਹੀਂ ਸੀ ਤੇ ਅਸੀਂ ਹੱਥ ਨਾਲ ਇਹਨੂੰ ਬੰਦ ਕਰਤਾ ਪਾਣੀ ਨੂੰ। ਤੇ ਹੁਣ ਤੁਹਾਨੂੰ ਦਿਖਾਵਾਂਗੇ ਖੂਹੀ ਨੇ ਪਾਣੀ ਕਿੰਨੀ ਜਲਦੀ ਚੱਕਣਾ। ਤੇ
ਉਹ ਪੈਪ ਨੰਗਾ ਹੋ ਜਾਣਾ ਜਿੱਥੋਂ ਆਉਂਦਾ।
5-10 ਮਿੰਟ ਵਿੱਚ ਹੀ ਇਹਨੇ ਪਾਣੀ ਚੱਕ ਲੈਣਾ ਸਾਰਾ। ਤੇ ਆਪਾਂ ਵੀਡੀਓ ਬਣਾਉਣ ਡਏ ਆ, ਮੈਂ 5-10 ਮਿੰਟ ਤੱਕ ਫੇਰ ਸ਼ਾਟ ਲੈਣਾ ਵਿੱਚੋਂ ਤੇ ਫੇਰ ਤੁਹਾਨੂੰ ਦਿਖਾਉਣੇ ਆ। ਤੇ ਇਹ ਖੂਹੀਆਂ ਦੇ ਫਾਇਦੇ ਬਹੁਤ ਆ, ਜਿਨ੍ਹਾਂ ਜਿਨ੍ਹਾਂ ਭਰਾਵਾਂ ਦੇ ਖੂਹਾਂ ਤੇ ਹੈਗੀਆਂ ਜ਼ਰੂਰ ਸਾਂਭਣ ਇਹਨਾਂ ਨੂੰ। ਤੇ ਆਪਾਂ ਪਾਣੀ ਵੱਧ ਘੱਟ ਕੱਢ ਸਕਦੇ ਆ ਤੇ ਆਪਣਾ ਵੈਸੇ ਵੀ ਜਿੱਥੇ ਆਪਾਂ ਬੋਰ ਕਰਾਇਆ ਹੁੰਦਾ ਉਹਦੇ ਲਾਗੇ ਜੇ ਹੋ ਜਵੇ ਤਾਂ ਬਹੁਤ ਫਾਇਦਾ ਇਹਨਾਂ ਚੀਜ਼ਾਂ ਦਾ। ਤੇ ਮੈਂ 5 ਮਿੰਟ ਬਾਅਦ ਸ਼ਾਟ ਲੈਣਾ ਖੂਹੀ ਦਾ। ਹੁਣ ਤਾਂ ਅਸੀਂ ਜਦੋਂ ਹੁਣੇ ਪਾਣੀ ਬੰਦ ਕੀਤਾ, 2 ਮਿੰਟ ਹੋਏ ਆ, ਉੱਪਰ ਤੱਕ ਭਰੀ ਸੀ ਖੂਹੀ। ਤੇ ਉਹ ਜਿਹੜੇ ਪੈਪ ਚੋਂ ਆਉਣ ਡਿਆ ਪਾਣੀ ਹੁਣ ਉਹ ਦਿਸਣ ਲੱਗ ਪਿਆ। 5 ਮਿੰਟ ਤੋਂ ਬਾਅਦ ਸ਼ਾਟ ਲੈਣਾ ਮੈਂ। ਬਾਈ ਆਹ ਦੇਖੋ, ਆਹ ਅਸੀਂ 2 ਮਿੰਟ ਹੋਏ ਆ ਤੇ ਫੁੱਟ ਤੋਂ ਜ਼ਿਆਦਾ ਪਾਣੀ ਚੱਕ ਲਿਆ ਖੂਹੀ ਨੇ। ਸਿਰਫ 2 ਜਾਂ 3 ਮਿੰਟ ਹੋਏ ਆ, ਉਹ ਪੈਪ ਜਿੱਥੋਂ ਦੀ ਆਉਣ ਡਿਆ ਨਾ ਪਾਣੀ, ਉਹ ਪੈਪ ਦਿਸਣ ਲੱਗ ਪਿਆ ਹੁਣ, ਜਿਹੜਾ ਖੇਤ ਚੋਂ ਪਾਣੀ ਆਉਂਦਾ, ਇਸ ਪੈਪ ਥਰੂ ਆਉਂਦਾ। ਤੇ ਤੁਸੀਂ ਦੇਖ ਲਓ ਕਿ ਕਿੰਨੀ ਜਲਦੀ ਖੂਹੀ ਪਾਣੀ ਚੱਕ ਸਕਦੀ ਆ, ਕਿਉਂਕਿ 20-25 ਫੁੱਟ ਤੋਂ ਬਾਅਦ ਚਿੱਟੀ ਰੇਤਾ ਆ ਜਾਂਦੀ ਥੱਲੇ, ਉਹ ਪਾਣੀ ਫਿਰ ਬਹੁਤ ਜਲਦੀ ਰੀਚਾਰਜ ਹੁੰਦਾ ਆਪਣਾ, ਥੱਲੇ ਜਾਂਦਾ। ਤੇ ਹੁਣ ਤਾਂ ਵੈਸੇ ਵੀ ਮੀਂਹ ਪੈਂਦੇ ਨੂੰ 4 ਦਿਨ ਹੋ ਗਏ, 3 ਦਿਨ ਮੀਂਹ ਪਿਆ ਲਗਾਤਾਰ, ਪਰ ਫੇਰ ਵੀ ਦੇਖੋ ਪਾਣੀ ਬੰਦ ਕੀਤਾ, 2 ਫੁੱਟ ਕਮ ਸੇ ਕਮ ਪਾਣੀ ਚੱਕ ਲਿਆ ਇਹਨੇ 3-4 ਮਿੰਟਾਂ 'ਚ। ਫਿਰ ਜਿੱਦਾਂ ਹੁਣ ਪਾਣੀ ਰੀਚਾਰਜ ਕਰਦੇ ਆ, ਸਿਆਲਾਂ ਵਿੱਚ ਜਦੋਂ ਆਲੂ ਜਾਂ ਕਣਕ ਹੁੰਦੀ ਆ, ਉਦੋਂ ਜ਼ਿਆਦਾ ਮੀਂਹ ਘੱਟ ਵੱਧ ਪੈ ਜਾਵੇ, ਉਦੋਂ ਵੀ ਆਪਾਂ ਆਪਣੀ ਫਸਲ ਬਚਾ ਸਕਦੇ ਆ, ਪਾਣੀ ਕੱਢ ਸਕਦੇ ਆ। ਸੋ ਇਹਨਾਂ ਚੀਜ਼ਾਂ ਦੇ ਬਹੁਤ ਫਾਇਦੇ ਆ।
ਪਾਣੀ ਖਤਮ।